ਲੋਟਰੀ ਖਰੀਦਣ ਦੇ ਚਾਹਵਾਨ ਵਿਅਕਤੀ ਅਕਸਰ ਇੱਕ ਭਾਰੀ ਗਲਤੀ ਕਰ ਬੈਠਦੇ ਨੇ, ਜਿਸ ਕਰਕੇ ਉਹਨਾਂ ਨੂੰ ਇਨਾਮ ਹੈ ਜੋ ਨਹੀਂ ਮਿਲ ਪਾਉਂਦਾ। ਇਹੋ ਜਿਹੀ ਇੱਕ ਕਹਾਣੀ ਆ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ, ਜੋ ਕਿ ਪੰਜਾਬ ਦੇ ਅ, ਇੱਕ ਵਿਅਕਤੀ ਦੀ ਹੈ, ਜਿਸ ਦਾ ਪਹਿਲਾ ਇਨਾਮ ਲੱਗਦਾ ਵੈ, ਰਾਤੋਂ ਰਾਤ ਕਰੋੜਾਪਤੀ ਬਣ ਜਾਂਦਾ ਵੈ, ਪਰ ਉਸ ਦੀ ਕਿਸਮਤ ਹੈ ਜੋ ਕੁਝ ਸਮੇਂ ਲਈ ਉਹਦਾ ਸਾਥ ਛੱਡ ਜਾਂਦੀ ਹੈ। ਸੋ ਮੱਥੇ ਤੇ ਤਰੇਲੀਆਂ ਆ ਜਾਂਦੀਆਂ ਨੇ, ਕਿਉਂਕਿ ਉਸਨੇ ਇੱਕ ਭਾਰੀ ਗਲਤੀ ਕਰ ਦਿੱਤੀ ਹੈ ਜੋ ਕਿ ਅ, ਕੋਈ ਵਿਅਕਤੀ ਸੋਚ ਵੀ ਨਹੀਂ ਸਕਦਾ, ਕਿਉਂਕਿ ਕਿਸਮਤ ਹੈ, ਕਿਸਮਤ ਦਰਵਾਜ਼ੇ ਤੇ ਖੜੀ ਸੀ ਔਰ ਉਸ ਵਿਅਕਤੀ ਦੇ ਵੱਲੋਂ ਦਰਵਾਜ਼ਾ ਬੰਦ ਕਰ ਦਿੱਤਾ ਗਿਆ ਸੀ। ਸੋ ਅ, ਗੱਲ ਹੈ ਪੰਜਾਬ ਦੀ। ਪੰਜਾਬ ਦੇ ਇੱਕ ਵਿਅਕਤੀ ਨੇ ਅ, ਲੋਟਰੀ ਖਰੀਦੀ। ਲੋਟਰੀ ਅ, ਜੋ ਕਿ ਛੇ ਰੁਪਏ ਵਾਲੀ ਲੋਟਰੀ ਸੀ, ਉਸ ਦੇ ਵਿੱਚ ਉਸਨੇ ਕੰਟੈਸਟ ਕੀਤਾ, ਲੋਟਰੀ ਖਰੀਦੀ ਔਰ ਉਸ ਦਾ ਪਹਿਲਾ ਇਨਾਮ ਲੱਗ ਗਿਆ। ਉਸ ਵਿਅਕਤੀ ਦਾ ਜਦੋਂ ਪਹਿਲਾ ਇਨਾਮ ਲੱਗਿਆ ਤਾਂ ਵਿਅਕਤੀ ਨੇ ਅ, ਜਦੋਂ ਦੇਖਿਆ ਕਿ ਇਹ ਲੋਟਰੀ ਨੰਬਰ ਤਾਂ ਉਸ ਦਾ ਨਿਕਲਿਆ ਸੀ, ਪਰ ਉਹ ਵਿਅਕਤੀ ਬੜਾ ਨਿਰਾਸ਼ ਹੋਇਆ, ਕਿਉਂਕਿ ਉਸਨੇ ਅ, ਜੋ ਲੋਟਰੀ ਹੈ ਘਰ ਵਿੱਚ ਸਾਂਭ ਕੇ ਨਹੀਂ ਰੱਖੀ ਸੀ, ਉਹ ਲੋਟਰੀ ਹੈ ਜੋ ਉਸਦੇ ਕੋਲੋਂ ਗੁੰਮ ਗਈ ਸੀ, ਜਿਸ ਕਾਰਨ ਇਨਾਮ ਹੈ ਜੋ ਇਨਾਮ ਦੇ ਲਈ ਲੋਟਰੀ ਤੁਹਾਡੇ ਹੱਥ 'ਚ ਹੋਣਾ ਬੇਹੱਦ ਜ਼ਰੂਰੀ ਹੁੰਦਾ ਵਾ, ਪਰ ਉਸ ਵਿਅਕਤੀ ਦੇ ਕੋਲੋਂ ਲੋਟਰੀ ਜੋ ਟਿਕਟ ਗੁੰਮ ਗਈ ਸੀ, ਜਿਸ ਕਰਕੇ ਅ, ਵਿਅਕਤੀ ਹੈ ਜੋ ਵਿਅਕਤੀ ਪਰੇਸ਼ਾਨ ਹੋ ਗਿਆ। ਉਸ ਦੇ ਵੱਲੋਂ ਉਸਦੇ ਪਰਿਵਾਰ ਨੇ ਜਦੋਂ ਅ, ਲੋਟਰੀ ਲੱਭਣੀ ਚਾਹੀ ਤਾਂ ਸਾਰਾ ਹੀ ਪਰਿਵਾਰ ਮਿਲ ਕੇ ਪੂਰੀ ਰਾਤ ਲੋਟਰੀ ਲੱਭਦਾ ਰਿਹਾ, ਪਰ ਲੋਟਰੀ ਹੈ ਜੋ ਟਿਕਟ ਨਹੀਂ ਮਿਲ ਪਾਈ ਉਹਨਾਂ ਨੂੰ। ਆਖਿਰਕਾਰ ਉਸਦੀ ਮਾਂ ਨੂੰ ਚੇਤੇ ਆਇਆ ਕਿ ਜਿਹੜੀ ਲੋਟਰੀ ਹੈ, ਲੋਟਰੀ ਹੋ ਸਕਦਾ ਵੇ ਕਿ ਸ਼ਾਇਦ ਉਸਨੇ ਅ, ਕੂੜੇ ਦੇ ਵਿੱਚ ਸਿੱਟ ਦਿੱਤੀ ਹੋਵੇ, ਕਿਉਂਕਿ ਕੁਝ ਹੀ ਦਿਨ ਪਹਿਲਾਂ ਉਹਦੇ ਵੱਲੋਂ ਕੂੜੇ ਦੀ ਸਫਾਈ ਕੀਤੀ ਗਈ ਸੀ, ਘਰ ਦੀ ਸਫਾਈ ਕੀਤੀ ਗਈ ਸੀ, ਜਿਸ ਦੇ ਵਿੱਚ ਉਸਨੇ ਅ, ਜੋ ਟਿਕਟਾਂ ਨੇ, ਕਾਗਜ਼ ਨੇ, ਕਾਗਜ਼ਾਂ ਨੂੰ ਇਕੱਠਾ ਕਰਕੇ ਇੱਕ ਕਾਲੇ ਲਿਫਾਫੇ ਦੇ ਵਿੱਚ ਪਾ ਕੇ ਘਰ ਤੋਂ ਬਾਹਰ ਕੂੜੇ ਦੇ ਵਿੱਚ ਸੁੱਟ ਦਿੱਤਾ ਸੀ। ਸੋ ਕੂੜਾ ਜੋ ਘਰ ਦੇ ਬਾਹਰ ਹਲੇ ਮੌਜੂਦ ਸੀ, ਉਸਦੀ ਕਿਸਮਤ ਹਲੇ ਵੀ ਉਸਦੇ ਨਾਲ ਸੀ। ਅ, ਜਦੋਂ ਉਸ ਦੇ ਵਿੱਚ ਦੇਖਿਆ ਗਿਆ ਤਾਂ ਉਹ ਲੋਟਰੀ ਦੀ ਟਿਕਟ ਉਸਦੀ ਨਿਕਲ ਗਈ। ਲੋਟਰੀ ਦੀ ਟਿਕਟ ਜਿਸ ਤਰ੍ਹਾਂ ਹੀ ਉਸ ਨੂੰ ਮਿਲੀ, ਵਿਅਕਤੀ ਦੀ ਖੁਸ਼ੀ ਦਾ ਕੋਈ ਟਿਕਾਣਾ ਨਹੀਂ ਸੀ। ਅ, ਸੋ ਲੋਟਰੀ ਦੀ ਟਿਕਟ ਉਸ ਦੇ ਹੱਥ ਵਿੱਚ ਜਦੋਂ ਪਹੁੰਚੀ ਤਾਂ ਉਸ ਵਿਅਕਤੀ ਨੇ ਆਪਣਾ ਪਹਿਲਾ ਇਨਾਮ ਹੈ ਜੋ ਕਿ ਇੱਕ ਕਰੋੜ ਰੁਪਏ ਦਾ ਸੀ, ਹਾਸਲ ਕੀਤਾ। ਸੋ ਲੋਟਰੀ ਦੀ ਟਿਕਟ ਆਪਣੇ ਕੋਲ ਰੱਖਣਾ ਬੇਹੱਦ ਜ਼ਰੂਰੀ ਹੈ, ਕਿਉਂਕਿ ਜੇਕਰ ਤੁਹਾਡੇ ਕੋਲ ਲੋਟਰੀ ਦੀ ਟਿਕਟ ਨਾ ਹੋਵੇ ਤਾਂ ਤੁਸੀਂ ਇਨਾਮ ਹੈ ਜੋ ਨਹੀਂ ਹਾਸਲ ਕਰ ਸਕਦੇ। ਜਦੋਂ ਤੱਕ ਲੋਟਰੀ ਤੁਹਾਡੇ ਹੱਥ ਵਿੱਚ ਨਾ ਹੋਵੇ, ਉਦੋਂ ਤੱਕ ਤੁਸੀਂ ਇਨਾਮ ਦੇ ਲਈ ਅਪਲਾਈ ਹੈ ਜੋ ਨਹੀਂ ਕਰ ਸਕਦੇ। ਫਿਰ ਚਾਹੇ ਇਨਾਮ ਕਰੋੜਾਂ ਦਾ ਹੋਵੇ, ਦੂਸਰਾ ਹੋਵੇ ਇਨਾਮ, ਤੀਸਰਾ ਹੋਵੇ, ਚੌਥਾ ਹੋਵੇ, ਅ, ਕਿਸੇ ਵੀ ਤਰ੍ਹਾਂ ਦਾ ਇਨਾਮ ਉਦੋਂ ਤੱਕ ਅਪਲਾਈ ਨਹੀਂ ਕੀਤਾ ਜਾ ਸਕਦਾ, ਇਨਾਮ ਦੀ ਰਾਸ਼ੀ ਉਦੋਂ ਤੱਕ ਨਹੀਂ ਮਿਲ ਸਕਦੀ ਜਦੋਂ ਤੱਕ ਤੁਹਾਡੇ ਹੱਥ ਦੇ ਵਿੱਚ ਟਿਕਟ ਹੈ ਜੋ ਨਾ ਹੋਵੇ। ਸੋ ਇੱਕ ਵਿਅਕਤੀ ਜੋ ਕਿ ਪੰਜਾਬ ਦਾ ਰਹਿਣ ਵਾਲਾ ਹੈ, ਜਿਸਨੇ ਅ, ਜੋ ਅਣਗਹਿਲੀ ਕਰਕੇ ਟਿਕਟ ਦੀ ਸਾਂਭ ਸੰਭਾਲ ਨਹੀਂ ਕੀਤੀ ਔਰ ਅ, ਜੋ ਬਾਰ-ਬਾਰ ਬਚ ਗਿਆ ਆਪਣੇ ਅ, ਜੋ ਟਿਕਟ ਦੇ ਇਨਾਮ ਦੇ ਜਿੱਤਣ ਤੋਂ। ਸੋ ਇਹ ਗੱਲ ਸੀ ਦੋ ਹਜ਼ਾਰ ਤੇਈ ਜੂਨ ਸਤਾਰਾਂ ਦੀ, ਜੋ ਕਿ ਪਿਛਲੇ ਹੀ ਸਾਲ ਇਹ ਘਟਨਾ ਵੈਸੋ ਘਟੀ ਸੀ। ਸੋ ਇਹ video ਬਣਾਉਣ ਦਾ ਮੰਤਵ, ਇਹ ਗੱਲ ਦੱਸਣ ਦਾ ਮੰਤਵ ਸਿਰਫ ਇੰਨਾ ਕੁ ਹੈ ਕਿ ਜੇਕਰ ਤੁਸੀਂ ਲੋਟਰੀ ਖਰੀਦਦੇ ਹੋ ਤਾਂ ਆਪਣੀ ਟਿਕਟ ਜ਼ਰੂਰ ਸੰਭਾਲ ਕੇ ਰੱਖੋ, ਤਾਂ ਕਿ ਜੇਕਰ ਤੁਹਾਡਾ ਨੰਬਰ ਲੱਗਦਾ ਵੈ ਤੇ ਤੁਸੀਂ ਆਪਣੇ ਨੰਬਰ ਦੇ ਉੱਤੇ ਇਨਾਮ ਦੀ ਰਾਸ਼ੀ ਹਾਸਲ ਕਰ ਸਕੋ। ਸੋ ਵਧੇਰੀ ਅਪਡੇਟ ਦੇ ਲਈ ਜੁੜੇ ਰਹੋ ਸਾਡੇ ਨਾਲ। ਫਿਲਹਾਲ ਮੈਨੂੰ ਦਿਓ ਇਜਾਜ਼ਤ, ਧੰਨਵਾਦ।